the biggest punjabi artist on the planet diljit dosanjh punjabi bhasha karke assi itthe pahunche hoye hain punjabi duniya de har kone ch chahe koi 100 banda kithe chahe 150 banda jadon ohna nu pata lagda hai ki koi saada banda aa gaya to oh tonu support karan layi pahunchde hoye the aur jimm bhi phailan de shau te loki 3 baje khade si punjabi oh kehte pehla aida kade nahi hunda te entry sirf 7-8 ਜਣੇ ਨੂੰ ਮਿਲੀ 100 ਤੋਂ ਉੱਪਰ ਬੰਦਾ ਆਇਆ ਹੋਇਆ ਸੀ ਐਂਟਰੀ ਲਈ ਉਹ ਹੈਰਾਨ ਸੀ ਵੀ ਇਹ ਕਿਉਂ ਇਦਾਂ ਹੋ ਰਿਹਾ ਹੈ ਇੰਨੀ ਦੇਰ ਬਾਅਦ ਉਹਨਾਂ ਦੇ ਲਈ ਵੀ ਇਹ ਹੈਰਾਨੀ ਸੀ ਕਿ ਬੰਦੇ ਇੰਦੀ ਸਵੇਰੇ ਕਿਉਂ ਖੜੇ ਆ ਉਹ ਮੇਰੇ ਲਈ ਨਹੀਂ ਖੜੇ ਉਹ ਪੰਜਾਬ ਤੇ ਪੰਜਾਬੀਅਤ ਲਈ ਖੜੇ ਉੱਥੇ ਉਹ ਕੋਈ ਵੀ ਬੰਦਾ ਉੱਥੇ ਜਾਂਦਾ ਪੰਜਾਬੀ ਉਹਨਾਂ ਨੂੰ ਸਪੋਰਟ ਹੀ ਕਰਦੇ ਸੋ ਚਾਹੀ ਕਿਤੇ 100 ਬੰਦਾ ਹੈ ਚਾਹੀ 150 ਬੰਦਾ ਹੈ ਕਿਸੇ ਸਿਟੀ ਦੇ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗ ਜਵੇ ਕਿ ਪੰਜਾਬੀ ਆ ਉਹ ਸਪੋਰਟ ਕਰਦੇ ਆ ਤੇ ਹੁਣ ਤਾਂ ਚਲੋ ਸ਼ੁਕਰ ਹੈ ਮਹਾਰਾਜ ਦਾ ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਉਹ ਆ ਕੇ ਫੀਲ ਕਰਦੀਆਂ ਪੰਜਾਬ ਤੇ ਸਾਰਿਆਂ ਨੂੰ ਚੰਗਾ ਲੱਗਦਾ ਚਾਹੇ ਕੋਈ ਸਾਊਥ ਤੋਂ ਆਇਆ ਹੁੰਦਾ ਕੋਈ ਬੰਗਲਾਦੇਸ਼ ਚੋਂ ਚਾਹੇ ਕੋਈ ਪਾਕਿਸਤਾਨ ਤੋਂ ਜਿਹੜੇ ਬਾਹਰ ਰਹਿੰਦੇ ਆ ਉਹ ਸਾਰੇ ਫੀਲ ਕਰਦੇ ਔਰ ਪਿਆਰ ਕਰਦੇ ਇਹ ਜਿਹੜੀਆਂ ਵੰਡੀਆਂ ਪਾਈਆਂ ਜਿਹੜਾ ਇਹ ਇਹ ਤਾਂ ਪੋਲਿਟਿਕਸ ਦੀ ਗੱਲ ਹੈ ਜਿਹੜੇ ਬਾਕੀ ਲੋਕਾਂ ਦੇ ਮਨਾਂ 'ਚ ਤਾਂ ਪਿਆਰ ਹੈ ਤੇ ਕੀ ਸਿਸਟੇ ਉੱਤੇ ਤਾਰੀਆਂ ਬਣ ਰਹੀਆਂ ਨੇ ਤੇ ਇੱਕ ਚੀਜ਼ ਦਿਲਜੀਤ ਤੁਹਾਡੇ ਨਾਲ ਸ਼ੋਜ਼ ਦੇ ਵਿੱਚ ਮੈਂ ਲਾਈਕ ਆਈ ਡੋਟ ਨੋ ਆਈ ਐਮ ਲिटल ਇਮੋਸ਼ਨ ਟੂਡੇ ਐਂਡ ਆ ਕਿਉਂਕਿ ਜਦ ਜਦ ਅਸੀਂ ਦੇਖਦੇ ਸੀ ਸਟੇਜ ਤੇ ਮੈਂ ਨਾ ਖਾਸ ਤੌਰ ਤੇ ਕੀ ਸਭ ਤੋਂ ਵੱਧ ਦੇਖਿਆ ਜਦ ਲੋਕ ਸ਼ੋਅ ਤੋਂ ਬਾਹਰ ਆ ਕੇ ਕੰਮ ਕਰਦੇ ਸੀ ਨਾ एवरीवन ਦੇ ਸੈੱਡ ਅਸੀਂ ਇਨਸਪਾਇਰ ਹੋ ਕੇ ਗਏ ਨਾ ਜਨਰਲੀ ਸ਼ੋਜ਼ ਦੇ ਜਦ ਆਪਾਂ ਰਿਵਿਊ ਸੁਣਦੇ ਆ ਨਾ ਹਾਂਜੀ ਐਂਟਰਟੇਨ ਹੋ ਕੇ ਆਏ ਹਰ ਕੋਈ ਕਹਿੰਦਾ ਸੀ ਇਨਸਪਾਇਰ ਹੋ ਕੇ ਗਏ ਆ ਹਰ ਕੋਈ ਕਹਿੰਦਾ ਸੀ ਕਿ ਤੁਸੀਂ ਕਿਹਨੇ ਨਾ ਸਟੇਜ ਦੇ ਉੱਤੇ ਕਈ ਐਸੀਆਂ ਗੱਲਾਂ ਬੋਲ ਜਾਂਦੇ ਹੋ ਤੁਸੀਂ ਕਿਤੇ ਕਿਹਾ ਕਿ ਗੱਲਾਂ ਦਾ ਸ਼ਾਇਦ ਅਸਰ ਨਹੀਂ ਪੈਂਦਾ ਬਟ ਤੁਹਾਨੂੰ ਨਹੀਂ ਪਤਾ ਕਿ ਤੁਹਾਡੀਆਂ ਕਈਆਂ ਗੱਲਾਂ ਦਾ ਕਿੰਨਾ ਹੀ ਅਸਰ ਪੈਂਦਾ ਆ ਤੇ ਉਹ ਜਿਹੜੇ ਹਜ਼ਾਰਾਂ ਲੋਕ ਤੁਹਾਨੂੰ ਦੇਖਣ ਆਉਂਦੇ ਨੇ ધ బిਗੇਸਟ ਪੰਜਾਬੀ ਆਰਟਿਸਟ ਔਨ ਦਾ ਪਲੈਨਟ ਜਿਲਜੀਤ ਦੋਸਾਂ ਪੰਜਾਬੀ ਭਾਸ਼ਾ ਕਰਕੇ ਅਸੀਂ ਇੱਥੇ ਪਹੁੰਚੇ ਪੰਜਾਬੀ ਦੁਨੀਆ ਦੇ ਹਰ ਕੋਨੇ 'ਚ ਚਾਹੇ ਕੋਈ 100 ਬੰਦਾ ਕਿਤੇ ਚਾਹੇ 150 ਬੰਦਾ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਕੋਈ ਸਾਡਾ ਬੰਦਾ ਆ ਗਿਆ ਤਾਂ ਉਹ ਤੁਹਾਨੂੰ ਸਪੋਰਟ ਕਰਨ ਲਈ ਪਹੁੰਚਦੇ ਇੱਥੇ। ਉਹ ਜਿਵੇਂ ਫਿਲਹਾਲ ਦੇ ਸ਼ੋਅ ਤੇ ਲੋਕੀ 3 ਵਜੇ ਖੜੇ ਸੀ ਪੰਜਾਬੀ। ਉਹ ਕਹਿੰਦੇ ਪਹਿਲਾਂ ਇਦਾਂ ਕਦੇ ਨਹੀਂ ਹੁੰਦਾ। ਤੇ ਐਂਟਰੀ ਸਿਰਫ 7-8 ਜਣਿਆਂ ਨੂੰ ਮਿਲੀ। ਸੌ ਤੋਂ ਉੱਪਰ ਬੰਦਾ ਆਇਆ ਹੋਇਆ ਸੀ ਐਂਟਰੀ ਲਈ। ਉਹ ਹੈਰਾਨ ਸੀ ਵੀ ਇਹ ਇਹ ਕਿਉਂ ਇਦਾਂ ਹੋ ਰਿਹਾ ਹੈ? ਇੰਨੀ ਦੇਰ ਬਾਅਦ ਉਹਨਾਂ ਦੇ ਲਈ ਵੀ ਇਹ ਹੈਰਾਨੀ ਸੀ ਕਿ ਪੰਦੇ ਇੰਨੀ ਸਵੇਰੇ ਕਿਉਂ ਖੜੇ ਐ? ਉਹ ਮੇਰੇ ਲਈ ਨਹੀਂ ਖੜੇ। ਉਹ ਪੰਜਾਬ ਤੇ ਪੰਜਾਬੀਅਤ ਲਈ ਖੜੇ ਉੱਥੇ। ਉਹ ਕੋਈ ਵੀ ਬੰਦਾ ਉੱਥੇ ਜਾਂਦਾ ਪੰਜਾਬੀ ਉਹਨਾਂ ਨੂੰ ਸਪੋਰਟ ਹੀ ਕਰਦੇ ਆ। ਸੋ ਚਾਹੀ ਕਿਤੇ 100 ਬੰਦਾ ਹੈ ਚਾਹੀ 150 ਬੰਦਾ ਹੈ ਕਿਸੇ ਸਿਟੀ ਦੇ ਵਿੱਚ ਜੇ ਜਿਹਨਾਂ ਨੂੰ ਪਤਾ ਲੱਗ ਜਵੇ ਕਿ ਪੰਜਾਬੀ ਆਇਆ ਉਹ ਸਪੋਰਟ ਕਰਦੇ ਆ। ਤੇ ਹੁਣ ਤਾਂ ਚਲੋ ਸ਼ੁਕਰ ਹੈ ਮਹਾਰਾਜ ਦਾ ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਉਹ ਆ ਕੇ ਫੀਲ ਕਰਦੀਆਂ ਪੰਜਾਬ ਨੂੰ। ਤੇ ਸਾਰਿਆਂ ਨੂੰ ਚੰਗਾ ਲੱਗਦਾ ਚਾਹੇ ਕੋਈ ਸਾਊਥ ਤੋਂ ਆਇਆ ਹੁੰਦਾ ਕੋਈ ਬੰਗਲਾਦੇਸ਼ ਤੋਂ ਚਾਹੇ ਕੋਈ ਪਾਕਿਸਤਾਨ ਤੋਂ ਜਿਹੜੇ ਬਾਹਰ ਰਹਿੰਦੇ ਆ ਉਹ ਸਾਰੇ ਫੀਲ ਕਰਦੇ ਆ ਔਰ ਪਿਆਰ ਕਰਦੇ ਆ। ਇਹ ਜਿਹੜੀਆਂ ਵੰਡੀਆਂ ਪਾਈਆਂ ਜਿਹੜਾ ਇਹ ਇਹ ਤਾਂ ਪੋਲਿਟਿਕਸ ਦੀ ਗੱਲ ਹੈ। ਜਿਹੜੇ ਬਾਕੀ ਲੋਕਾਂ ਦੇ ਮਨਾਂ 'ਚ ਤਾਂ ਪਿਆਰ ਨਹੀਂ ਤੇ ਫਿਰ ਵੀ ਇਸ ਦੇ ਉੱਤੇ ਤਾੜੀਆਂ ਵੱਜ ਰਹੀਆਂ ਨੇ ਤੇ ਇੱਕ ਚੀਜ਼ ਦਿਲਜੀਤ ਤੁਹਾਡੇ ਨਾਲ ਸ਼ੋਜ਼ ਦੇ ਵਿੱਚ ਮੈਂ ਲਾਈਕ ਆ ਡੋਟ ਨੋ ਆਮ ਲिटल ਇਮੋਸ਼ਨ ਟੂਡੇ ਐਂਡ ਆ ਕਿਉਂਕਿ ਜਦ ਜਦ ਆਸੀਸ ਦੇਖਦੇ ਸੀ ਸਟੇਜ ਤੇ ਮੈਂ ਨਾ ਖਾਸ ਤੌਰ ਤੇ ਕੀ ਸਭ ਤੋਂ ਵੱਧ ਦੇਖਿਆ ਜਦ ਲੋਕ ਸ਼ੋਅ ਤੋਂ ਬਾਹਰ ਆ ਕੇ ਕੰਮ ਕਰਦੇ ਸੀ ਨਾ एवरीवन ਦੇ ਸੈਡ ਅਸੀਂ ਇਨਸਪਾਇਰ ਹੋ ਕੇ ਗਏ ਹਾਂ ਜਨਰਲੀ ਸ਼ੋਜ਼ ਦੇ ਜਦ ਆਪਾਂ ਰਿਵਿਊ ਸੁਣਦੇ ਆ ਨਾ ਹਾਂਜੀ ਐਂਟਰਟੇਨ ਹੋ ਕੇ ਆਏ ਹਾਂ ਹਰ ਕੋਈ ਕਹਿੰਦਾ ਸੀ ਇਨਸਪਾਇਰ ਹੋ ਕੇ ਗਏ ਆ ਹਰ ਕੋਈ ਕਹਿੰਦਾ ਸੀ ਕਿ ਤੁਸੀਂ ਕਹਿੰਦੇ ਨਾ ਸਟੇਜ ਦੇ ਉੱਤੇ ਕਈ ਐਸੀਆਂ ਗੱਲਾਂ ਬੋਲ ਜਾਂਦੇ ਹੋ ਤੁਸੀਂ ਕਿਤੇ ਕਿਹਾ ਕਿ ਗੱਲਾਂ ਦਾ ਸ਼ਾਇਦ ਅਸਰ ਨਹੀਂ ਪੈਂਦਾ ਬਟ ਤੁਹਾਨੂੰ ਨਹੀਂ ਪਤਾ ਕਿ ਤੁਹਾਡੀਆਂ ਕਈਆਂ ਗੱਲਾਂ ਦਾ ਕਿੰਨਾ ਹੀ ਅਸਰ ਪੈਂਦਾ ਆ ਤੇ ਉਹ ਜਿਹੜੇ ਹਜ਼ਾਰਾਂ ਲੋਕ ਤੁਹਾਨੂੰ ਦੇਖਣ ਆਉਂਦੇ ਨੇ ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ 5 ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ